ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ K P D ਚੌਵੀ। ਦੇਖੋ ਕਿਵੇਂ ਪਿੰਡ ਖਾਨਪੁਰ ਦੀ ਲੜਕੀ ਰਜਨੀ ਬਾਲਾ, ਜਿਸ ਦਾ ਕਰੀਬ ਪੰਜ ਸਾਲ ਪਹਿਲਾਂ ਫਿਲੌਰ ਦੇ ਮਲਾਹਾ ਮਹੱਲਾ ਵਿਖੇ ਹੋਇਆ ਸੀ ਵਿਆਹ, ਬੜੇ ਹੀ ਚਾਵਾਂ ਦੁਲਾਰਾਂ ਨਾਲ ਪਾਲੀ ਹੋਈ ਇਸ ਲੜਕੀ ਰਜਨੀ ਬਾਲਾ ਦੀ ਅਚਾਨਕ ਉਸ ਦੇ ਪਰਿਵਾਰ ਨੂੰ ਸੂਚਨਾ ਮਿਲੀ। ਉਸ ਦੇ ਪਤੀ ਨੇ ਫੋਨ ਕੀਤਾ ਕਿ ਬਲੈਕ ਡਾਊਨ ਹੋਣ ਦੇ ਕਾਰਨ, ਕਿਉਂਕਿ ਰਾਤ ਨੂੰ ਬਹੁਤ ਹਨੇਰਾ ਸੀ, ਰਾਤ ਨੂੰ ਉਹ ਕੋਠੇ ਤੋਂ ਡਿੱਗਣ ਨਾਲ ਉਸ ਦੀ ਮੌਤ ਹੋ ਗਈ। ਪਰ ਲੜਕੀ ਦੇ ਮਾਤਾ-ਪਿਤਾ ਨੂੰ ਸ਼ੱਕ ਸੀ ਕਿ ਉਸ ਦਾ ਪਤੀ ਹਮੇਸ਼ਾ ਹੀ ਉਸ ਨੂੰ ਕੁੱਟਦਾ ਮਾਰਦਾ ਸੀ ਤੇ ਉਸ ਦੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਕਰਦਾ ਸੀ। ਉਹਨਾਂ ਨੇ ਜਾ ਕੇ ਦੇਖਿਆ ਰਜਨੀ ਬਾਲਾ, ਜੋ ਕਿ ਉਸ ਦੀ ਮੌਤ ਹੋ ਚੁੱਕੀ ਸੀ, ਉਸ ਦੇ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਸੱਟਾਂ ਦੇ ਨਿਸ਼ਾਨ ਸਨ। ਉਹਨਾਂ ਨੇ ਪੁਲਿਸ ਨੂੰ ਇਸ ਸੰਬੰਧੀ ਕਾਰਵਾਈ ਕਰਨ ਦੇ ਹੁਕਮ ਦਿੱਤੇ। ਲੜਕੀ ਦੇ ਪਿਤਾ ਦੇ ਬਿਆਨਾਂ ਤੇ ਫਿਲੌਰ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਲਾਸ਼ ਦਾ ਪੋਸਟਮਾਰਟਮ ਸਿਵਲ ਹਸਪਤਾਲ ਫਿਲੌਰ ਤੋਂ ਕਰਵਾਇਆ ਜਾ ਰਿਹਾ ਹੈ ਅਤੇ ਦੋਸ਼ੀਆਂ ਦੇ ਖਿਲਾਫ ਲੜਕੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਅਗਲੀ ਕਾਰਵਾਈ ਜੋ ਵੀ ਪੁਲਿਸ ਨੂੰ ਪੋਸਟਮਾਰਟਮ ਦੀ ਰਿਪੋਰਟ ਮਿਲੇਗੀ, ਉਸ ਦੇ ਆਧਾਰ ਤੇ ਹੀ ਕੀਤੀ ਜਾਵੇਗੀ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਇੱਕ ਫਿਲੌਰ ਦੇ ਵਿੱਚ ਮਲਾਹ ਮਹੱਲੇ ਦੇ ਵਿੱਚ ਇੱਕ ਲੜਕੀ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਕੀ ਮਾਮਲਾ, ਕੀ ਲੜਕੀ ਦਾ ਨਾਮ?
ਅ, ਅੱਜ ਦੁਪਹਿਰੇ ਇੱਕ ਸ਼ਖਸ ਮੇਵਾ ਲਾਲ, ਜੋ ਕਿ ਅ, ਖਾਨਪੁਰ ਦੇ ਰਹਿਣ ਵਾਲੇ, ਇਹਨਾਂ ਨੇ ਥਾਣੇ ਹਾਜ਼ਰ ਆ ਕੇ ਇੱਕ ਇਨਫੋਰਮੇਸ਼ਨ ਦਿੱਤੀ ਕਿ ਉਸ ਦੀ ਲੜਕੀ ਰਜਨੀ, ਉਮਰ ਇੱਕੀ ਸਾਲ, ਜਿਸ ਦੀ ਕਿ ਭੇਤਭਰੇ ਹਾਲਾਤਾਂ 'ਚ ਮੌਤ ਹੋ ਗਈ ਹੈ ਤੇ ਉਹਨਾਂ ਨੂੰ ਸ਼ੱਕ ਹੈ ਉਸ ਦੇ ਜਵਾਈ ਸੰਦੀਪ ਨੇ ਉਸ ਦਾ ਕਿਸੇ ਤਰੀਕੇ ਨਾਲ ਅ, ਗੈਰ ਕੁਦਰਤੀ ਤਰੀਕੇ ਨਾਲ ਕਤਲ ਕੀਤਾ ਹੈ, ਜਿਸ ਤੇ ਜਿਸ ਤੇ ਅਸੀਂ ਅ, ਮੌਕੇ ਤੇ ਆ ਕੇ ਪੜਤਾਲ ਕੀਤੀ ਹੈ। ਪੜਤਾਲ ਕਰਨ ਉਪਰੰਤ, ਜੋ ਕਿ ਮੌਕੇ ਦੇ ਮੁਲਾਹਜ਼ਾ ਕਰਨ ਤੋਂ ਬਾਅਦ, ਫੋਰੈਂਸਿਕ ਸਾਇੰਸ ਐਕਸਪਰਟਸ ਦੀ ਟੀਮ ਬੁਲਾਉਣ ਤੋਂ ਬਾਅਦ, ਅਸੀਂ ਲੜਕੀ ਦੇ ਪਿਤਾ ਦੇ ਬਿਆਨ ਅਤੇ ਹੋਰ ਲੋਕਾਂ ਦੇ ਆਸ-ਪਾਸ ਦੇ ਬਿਆਨ ਲੈਣ ਤੋਂ ਬਾਅਦ ਅਹ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਅਹ ਮੇਵਾ ਲਾਲ ਦੇ ਬਿਆਨਾਂ ਤੇ ਅਹ ਲੜਕੇ ਸੰਦੀਪ ਦੇ ਖਿਲਾਫ ਰਜਨੀ ਦੇ ਕਤਲ ਸੰਬੰਧੀ ਦਰਜ ਰਜਿਸਟਰ ਕੀਤਾ ਹੈ। ਇਸ ਸੰਬੰਧੀ ਰਜਨੀ ਦੀ ਡੈਡ ਬੋਡੀ ਨੂੰ ਅਸੀਂ ਕਸਟਡੀ 'ਚ ਲੈ ਲਿਆ ਹੈ। ਤੇ ਮੌਕੇ ਤੇ ਮਿਲੇ ਸਬੂਤਾਂ ਨੂੰ ਵੀ ਕਸਟਡੀ 'ਚ ਲੈ ਲਿਆ ਤੇ ਜੋ ਲੜਕੀ ਦੀ ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪਤਾਲ ਦਾਖਲ ਕਰਾਤਾ ਹੈ। ਪੋਸਟਮਾਰਟਮ ਕਰਾਉਣ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਕਿੰਨੀ ਕੁ ਉਮਰ ਸੀ ਉਹਦੇ ਲੜਕੀ?
ਲੜਕੀ ਦੀ ਉਮਰ ਇੱਕੀ ਸਾਲ ਸੀ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ K P D ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।